ਕੀ ਭਾਵ ਹੈ ਜੀ?
ਦੇਖੋ ਜੀ, ਅਸੀਂ ਜੇ ਵੀ ਰਿਕਾਰਡ ਕੰਪਨੀ ਤੋਂ ਜੈ ਮਾਂ ਸ਼ਬਰੀ ਦੀ ਜੀਵਨੀ ਦੇ ਆਧਾਰਿਤ ਜੋ ਹਿੰਦੀ ਫਿਲਮ ਬਣਾ ਕੇ ਸੰਸਾਰ ਦੇ, ਪੰਜਾਬ ਦੇ, ਆਪਣੇ ਆਦੀਵਾਸੀ ਮੂਲ ਨਿਵਾਸੀ ਭਾਰਤ ਵਾਸੀਆਂ ਦੇ ਵਾਸਤੇ ਪੇਸ਼ ਕਰਨ ਦਾ ਉਪਰਾਲਾ ਕੀਤਾ ਆ, ਉਹਦਾ ਅੱਜ ਅਸੀਂ ਪੋਸਟਰ ਰਿਲੀਜ਼ ਕੀਤਾ ਆ ਅਤੇ ਜਲਦੀ ਅਸੀਂ ਇਸ ਮਹੀਨੇ ਦੇ ਵਿੱਚ ਵਿੱਚ ਜਿਹੜੀ ਫਿਲਮ ਵੀ ਆ, ਉਹ ਵੀ ਰਿਲੀਜ਼ ਕਰਨ ਲਈ ਇੱਥੇ ਹੀ ਮੀਡੀਆ ਦੇ ਵਿੱਚ ਆਣ ਕੇ ਤੁਹਾਡੇ ਭਰਾਵਾਂ ਦੇ ਸਹਿਯੋਗ ਦੇ ਨਾਲ ਉਹ ਵੀ ਅਸੀਂ ਜਨਤਕ ਤੌਰ 'ਤੇ ਕਰ ਦਾਂਗੇ ਜੀ।
ਕਿੰਨੇ ਟਾਈਮ 'ਚ ਜਿਹੜੀ ਇਹ ਫਿਲਮ ਪੂਰੀ ਕੰਪਲੀਟ ਹੋਈ ਹੈ?
ਇਹ ਮੈਕਸੀਮਮ ਸਾਡਾ ਡੇਢ ਤੋਂ ਦੋ ਮਹੀਨੇ ਲੱਗ ਗਏ।
ਠੀਕ ਹੈ, ਅਤੇ ਕਿੱਥੇ ਕਿੱਥੇ ਸ਼ੂਟਿੰਗ ਹੋਈ ਹੈ?
ਇਹ ਆਪਣੇ ਹੁਸ਼ਿਆਰਪੁਰ ਦੇ ਜੰਗਲ ਪਹਾੜੀ ਇਲਾਕਾ ਦੇ ਵਿੱਚ ਕੀਤੀ।
ਤੇ ਇਸ ਫਿਲਮ ਦੀ ਸਟੋਰੀ ਤੋਂ ਜਿਹੜੇ ਤੁਸੀਂ ਇਹ ਚੁਣਿਆ ਪਾਰਟ, ਕੀ ਕੀ ਭਾਵ ਸੀ ਇਹਦਾ?
ਕਿਉਂਕਿ ਇਹ ਚੀਜ਼ ਕਦੇ ਵੀ ਲੋਕਾਂ ਸਾਹਮਣੇ ਕਦੀ ਖੁੱਲ੍ਹ ਕੇ ਪੇਸ਼ ਨਹੀਂ ਹੋਈ, ਤੇ ਇਹਦੀ ਸਟੋਰੀ ਦਾ ਭਾਵ ਕੀ ਸੀਗਾ, ਕੀ ਮੋਟਿਵ ਸੀਗਾ?
ਦੇਖੋ, ਇਹ ਸਟੋਰੀ ਦਾ ਭਾਵ ਇਹ ਆ ਜੀ, ਆਮ ਤੌਰ 'ਤੇ ਮਾਤਾ ਭੀਲਣੀ ਨੂੰ ਇੱਕ ਕਿਰਦਾਰ ਦੇ ਵਿੱਚ ਦਿਖਾਇਆ ਜਾਂਦਾ, ਨੰਬਰ ਇੱਕ। ਨੰਬਰ ਦੋ 'ਤੇ ਜਾਨਵਰਾਂ ਦੇ ਨਾਲ, ਜੀਵ ਜੰਤੂਆਂ ਦੇ ਨਾਲ, ਖਾਸ ਕਰਕੇ ਦਰੱਖਤਾਂ ਦਾ ਬੜਾ ਕੱਟ ਵੱਢ ਹੋ ਰਹੀ ਆ। ਜੋ ਮਾਤਾ ਸ਼ਬਰੀ ਦਾ ਪਿਆਰ ਸੀ, ਜੇ ਜੇ ਜੀਵ ਨਾਲ ਮਾਤਾ ਸ਼ਬਰੀ ਦਾ ਮਤਲਬ ਕਿ ਜੋ ਮਾਤਾ ਸ਼ਬਰੀ ਦੀ ਦਿਲ ਦੀ ਭਾਵਨਾ ਸੀ, ਜਿਸ ਕਰਕੇ ਉਹਨਾਂ ਨੂੰ ਆਪਣਾ ਇੱਕ ਕਬੀਲਾ, ਕਿਉਂਕਿ ਮਾਤਾ ਸ਼ਬਰੀ ਇੱਕ ਕਬੀਲੇ ਦੇ ਰਾਜੇ ਦੀ ਕੁੜੀ ਸੀ, ਕਿਉਂਕਿ ਉਹਨਾਂ ਨੇ ਆਪਣਾ ਰਾਜ ਭਾਗ ਕਿਉਂ ਛੱਡਿਆ, ਕੀ ਕਾਰਨ ਸੀ, ਉਹ ਸਾਰਾ ਅਸੀਂ ਫਿਲਮ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ।
ਤੇ ਜੇ ਸਾਰਾ ਆਪਣੀ ਫਿਲਮ ਬਣਾਈ, ਕਰੈਕਟਰ ਕਿਵੇਂ ਤੁਸੀਂ ਆਪਣੇ 'ਚ ਲੱਭੇ ਹੈਗੇ ਆ, ਜਾਂ ਮਤਲਬ ਕਿਹੜੇ ਕਿਹੜੇ ਕਰੈਕਟਰ ਕਿਵੇਂ ਲੱਭੇ?
ਇਹ ਸਾਡੇ ਦੇਖੋ ਜੀ ਕਰੈਕਟਰ ਜਿੰਨੇ ਵੀ ਆ, ਇਹਦੇ ਵਿੱਚ ਸਾਡੇ ਡਾਇਰੈਕਟਰ ਡੀ ਓ ਪੀ ਸਾਹਿਬ ਸੋਨੂੰ ਬੈਦ ਜੀ, ਉਹਨਾਂ ਨੇ ਅਰੇਂਜ ਕੀਤੇ। ਕੁਛ ਅਸੀਂ ਆਪ ਜਿੱਦਾਂ ਜਿੱਦਾਂ ਸਾਡਾ ਸੰਪਰਕ ਸੀਗਾ ਇੱਕ ਦੂਸਰੇ ਦੇ ਨਾਲ, ਉਹ ਸਾਰੇ ਕਰੈਕਟਰ ਅਸੀਂ ਅਲੱਗ-ਅਲੱਗ ਤਿਆਰ ਕੀਤੇ ਆ ਜੀ। ਅਤੇ ਸਾਰੇ ਨਾਮਵਰ ਆ, ਕੋਈ ਮਤਲਬ ਕਿ ਅਣਜਾਣ ਬੰਦੇ ਕੋਲੋਂ ਕੰਮ ਕਰਾਉਣ ਦੀ ਕੋਸ਼ਿਸ਼ ਨਹੀਂ ਕੀਤੀ।
ਮਤਲਬ ਸਾਰੀ ਜਿਹੜੀ ਸਟੋਰੀ ਦੇ ਵਿੱਚ ਜਿਹੜੇ ਕੰਮ ਕੀਤੇ ਗਏ, ਉਹਨਾਂ ਦੇ ਵਿੱਚੋਂ ਕੀ ਕੀ ਨਾਮ ਹੈ ਜੀ?
ਜਿਨ੍ਹਾਂ ਦੇ ਵਿੱਚ ਸਾਡੇ ਦੇਖੋ, ਮੈਂ ਐਜ਼ ਏ ਲੇਖਕ ਅਤੇ ਪ੍ਰੋਡਿਊਸਰ ਕੰਮ ਕੀਤਾ ਫਿਲਮ ਦੇ ਵਿੱਚ, ਮੇਰੇ ਨਾਲ ਆਪਣੇ ਡਾਇਰੈਕਟਰ ਅਤੇ ਡੀ ਓ ਪੀ ਸੋਨੂੰ ਬੈਦ ਜੀ ਅਤੇ ਰਾਜ ਧਾਰੀਵਾਲ ਜੀ, ਜਿਨ੍ਹਾਂ ਨੇ ਮਾਤਾ ਸ਼ਬਰੀ ਦਾ ਰੋਲ ਕੀਤਾ ਆ, ਨਾਲ ਡੀਜੀ ਸਿੰਘ ਸੀ, ਅਤੇ ਬੱਚੇ ਦਾ ਰੋਲ ਜਿਹੜਾ ਬਚਪਨ ਦੇ ਵਿੱਚ ਜੋ ਮਾਤਾ ਸ਼ਬਰੀ ਦਾ ਸੀਨ ਸੀਗਾ, ਉਹ ਸਿਮਰਨ ਮੋਮਨ ਮੇਰੀ ਬੇਟੀ ਹੈ ਜੀ, ਉਹਨਾਂ ਨੇ ਕੀਤਾ। ਅਤੇ ਬਾਕੀ ਜਿੱਦਾਂ ਜਿੱਦਾਂ ਦੇ ਪਾਤਰ ਸ਼ਬਰੀ ਮਾਤਾ ਦੇ ਕਬੀਲੇ ਦੇ ਵਿੱਚ ਜੋ ਸਰਦਾਰ ਸੀ, ਚਾਹੇ ਉਹਨਾਂ ਦਾ ਮਤਲਬ ਕਿ ਪਿਤਾ ਦਾ ਰੋਲ ਜਿਹੜਾ ਆਪਣੇ ਪੁਰੀ ਸਾਹਿਬ ਨੇ ਕੀਤਾ, ਮਾਤਾ ਦਾ ਰੋਲ ਮੈਡਮ ਰਮਨ ਜੀ ਨੇ ਸਾਡੇ ਨਾਲ ਉਹਨਾਂ ਨੇ ਕੀਤਾ। ਮਤਲਬ ਜਿੱਦਾਂ ਜਿੱਦਾਂ ਦਾ ਰੋਲ, ਜਿੱਦਾਂ ਜਿੱਦਾਂ ਦਾ ਸੀਨ, ਜਿੱਦਾਂ ਜਿੱਦਾਂ ਦਾ ਕਰੈਕਟਰ ਬਣਦਾ ਸੀ, ਅਸੀਂ ਕੋਸ਼ਿਸ਼ ਕੀਤੀ ਆ ਕਿ ਉਹਨੂੰ ਸਹੀ ਤਰੀਕੇ ਨਾਲ ਸਮਾਜ ਦੇ ਅੱਗੇ ਰੱਖੀਏ ਤਾਂ ਕਿ ਸੱਚਾ।
ਕਦ ਰਿਲੀਜ਼ ਹੋ ਰਹੀ ਹੈ ਜੀ?
ਬਸ ਮੈਕਸੀਮਮ ਇੱਕ ਮਹੀਨੇ ਦੇ ਵਿੱਚ ਵਿੱਚ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਦੇਖੋ, ਅਸੀਂ ਤਾਂ ਲੋਕਾਂ ਨੂੰ ਇਹ ਅਪੀਲ ਕਰਨੀ ਚਾਹੁੰਦੇ ਕਿ ਫਿਲਮ ਨੂੰ ਵੱਧ ਤੋਂ ਵੱਧ ਦੇਖੋ ਇਸ ਫਿਲਮ ਦੀ, ਕਿਉਂਕਿ ਮਹਾਂਰਮਾਇਣ ਦੇ ਆਧਾਰਿਤ ਫਿਲਮ ਆ, ਕੋਈ ਮਨ ਘੜਤ ਸਟੋਰੀ ਨਹੀਂ, ਕਿਸੇ ਆਮ ਲੇਖਕ ਦੀ ਸਟੋਰੀ ਨਹੀਂ। ਪ੍ਰਭੂ ਸ਼੍ਰੀ ਰਾਮਚੰਦਰ ਦਾ ਜੋ ਮੇਲ ਮਿਲਾਪ ਆ ਮਾਤਾ ਸ਼ਬਰੀ ਦੇ ਨਾਲ, ਜਾਂ ਜੋ ਭਗਵਾਨ ਵਾਲਮੀਕ ਮਹਾਰਾਜ ਜੀ ਨੇ ਆਪਣੀ ਰਮਾਇਣ ਦੇ ਵਿੱਚ ਲਿਖਿਆ ਆ, ਉਹੀ ਅਸੀਂ ਸਭ ਉਹ ਦਿਖਾਉਣ ਦੀ ਕੋਸ਼ਿਸ਼
ਉੱਪਰ ਆ
ਇਸ ਤੋਂ ਪਹਿਲਾਂ ਕਦੀ ਇਸ ਤਰ੍ਹਾਂ ਦੀ
ਕੀਤੀ।
ਧੰਨਵਾਦ।
ਕੋਈ ਆਰਟ ਫਿਲਮ ਬਣਾਈ?
ਅਸੀਂ ਇਸ ਤੋਂ ਪਹਿਲਾਂ।